ਜੀ ਬਾਬਾ ਜੀ ਬਤਾ ਜੀ ਇਹ ਕਿਹੜੀ ਜਗ੍ਹਾ ਹੈ ਤੇ ਕਿੰਨਾ ਜਿਹੜਾ ਪੰਡਾਣਾ ਕਰਵਾਇਆ ਜਾ ਰਿਹਾ ਏ ਜੀ ਯਰਮੀ ਦੀ ਸਰਕਾਰ ਗੌਂਸਪਾਕ ਦੀ ਜਗ੍ਹਾ ਜੀ ਤੇ 15ਵਾਂ ਪੰਡਾਣਾਵਾ ਜੀ ਪਿੰਡ ਹਰਦੁਸ਼ੀ ਦਾ ਬਾਬਾ ਜੀ ਜਿਹੜੀਆਂ ਸਖਤਾ ਹੈ ਕਿਥੋਂ ਕਿਥੋਂ ਪੀਦੀ ਐ ਤੇ ਉਹਨਾਂ ਦੀ ਕਿਰਪਾ ਰਹਿਮਤ ਤੇ ਦੇ ਸਦਕੇ ਬਹੁਤ ਦੂਰ ਤੱਕ ਆਉਂਦੇ ਜਾਂਦੇ ਨੇ ਤੇ ਉਹਨਾਂ ਦੀ ਕਿਰਪਾ ਰਹਿਮਤ ਬਹੁਤ ਜ਼ਿਆਦਾ ਜਿਹੜਾ ਵੀ ਆਂਦਾ ਜਾਂਦਾ ਉਹ ਤੇ ਹੁੰਦੀ ਆ ਤੇ ਉਹ ਫੇਰ ਦੁਬਾਰਾ ਪੌਂਕੇ ਆਂਦੇ ਨੇ ਕਿਉਂਕਿ ਸਰਕਾਰਾਂ ਦੀ ਰਹਿਮਤ ਹੀ ਇੰਨੀ ਹੁੰਦੀ ਆ ਕਿ ਉਹਨੂੰ ਜੋ ਮੰਗਦਾ ਵਾ ਉਹ ਸਭ ਕੁਝ ਇੱਥੋਂ ਮਿਲਦਾ ਵਾ ਤੇ ਇਸੇ ਕਾਰਨ ਭਈ ਆਂਦੇ ਨੇ ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਆ ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ ਜਿਤਨਾ ਦੀ ਵੀ ਕਿਸੇ ਦੀ ਹੋਵੇ ਜਿਤਨਾ ਕਿਸੇ ਦੇ ਘਰ ਕਈ ਟਾਈਮ ਤੋਂ ਬੱਚਾ ਨਹੀਂ ਹੁੰਦਾ ਕਈ ਵਾਰੀ ਘਰ ਦੇ ਵਿੱਚ ਪ੍ਰੋਬਲਮ ਹੁੰਦੀ ਆ ਕਿਸੇ ਗੱਲ ਦੀ ਜਾਂ ਕਿਸੇ ਵੇਲੇ ਕੋਈ ਸਰੀਰੀ ਨੁਕਸਨ ਹੁੰਦਾ ਉਹਦੀ ਵੀ ਕਿਸੇ ਵੇਲੇ ਪ੍ਰੋਬਲਮ ਹੁੰਦੀ ਹੈ ਕਿਸੇ ਨੂੰ ਤੇ ਉਹਦੇ ਕਾਰਨ ਸਰਕਾਰਾਂ ਕੋਲੋਂ ਆਣ ਕੇ ਜਿਹੜੀ ਵੀ ਗੱਲ ਕਰਦੇ ਨੇ ਉਹ ਪੂਰੀਆਂ ਹੁੰਦੀਆਂ ਆ ਜੀ ਸਾਰੇ ਇੱਕ ਦੀਆਂ ਤੇ ਬਾਬਾ ਜੀ ਬੱਲੇ ਨੇ ਸੰਗਤਾਂ ਪੜ੍ਹੀਆਂ ਦੂਰ ਦੂਰ ਤੱਕ ਹੀ ਆ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰ ਰਿਹਾ ਹੈ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਸੰਗਤਾਂ ਨੂੰ ਸੁਨਾ ਮੇਰਾ ਇਹ ਹੀ ਹੈ ਕਿ ਚਲੋ ਅਸੀਂ ਚਾਹੁੰਦੇ ਆ ਕਿ ਦੇਖੋ ਜਿਸ ਤਰ੍ਹਾਂ ਦੇ ਮਾਹੌਲ ਚੱਲਣ ਦੇ ਨੇ ਇਹਨਾਂ ਕੋ ਬਚ ਕੇ ਰੋਵੋ ਤੇ ਸਹੀ ਆ ਕਿ ਜਿੱਥੇ ਕੋਈ ਇਹ ਜ ਆ ਕੋਈ ਨਹੀਂ ਕੋਈ ਇਹ ਜ ਆ ਕੰਮ ਕਰਦਾ ਕੋਈ ਨਹੀਂ ਕਿਸੇ ਨੂੰ ਗੁੰਮਰਾਹ ਕਰਦਾ ਉੱਥੇ ਜਾਣਾ ਚਾਹੀਦਾ ਦੂਸਰੇ ਥਾਂ ਤੇ ਨਹੀਂ ਜਾਣਾ ਚਾਹੀਦਾ ਕਿ ਜਿਹੜਾ ਵਿਹਮਾ ਭਰਮਾ ਚੇ ਪੰਦਾ ਵਾ ਅੱਜ ਕੁਝ ਹੀ 사ਸੰਗੀ ਨਾਲ ਤੇ ਨਾਲ ਮਹਿਫਲ ਲੱਗਦੀ ਸੀ ਤੁਹਾਡੇ ਬਤਾ ਨਾਲ ਕੰਮ ਲੰਗਰ ਦਾ ਨਾਲ ਚੱਲਣ ਡਿਆ ਸਰਕਾਰਾਂ ਦੀ ਕਿਰਪਾ ਰਹਿਮਤ ਸਦਕੇ ਤੇ ਚਲੋ ਲੰਗਰ ਸਕੰਡ ਨਹੀਂ ਆ ਸੰਗਤਾਂ ਆ ਆਉਣ ਵਾਲੇ ਦਿਨਾਂ ਚ ਕਿਹੜੇ ਕਿਹੜੇ ਪ੍ਰੋਗਰਾਮ ਬਣਨਗੇ ਇਸ ਲਈ ਸਹਾਈ ਉਹ ਤੋਂ ਹੁਣ ਇਹਨਾਂ ਦੀ ਮौज ਆ ਜਿੱਦਾਂ ਦਾ ਚਾਣਗੇ ਉਦਾਂ ਦੇ ਕਰ ਲੈਣਗੇ ਠੀਕ ਹੈ ਇਹ ਤੇ ਇਹਨਾਂ ਦੀ ਮौज ਦੇ ਮੁਤਾਬਕ ਕੀ ਆ ਜਿੱਦਾਂ ਸੰਗਤਾਂ ਆਂਦੀਆਂ ਜਾਂਦੀਆਂ ਨੇ ਹੁਣ ਵੀ ਜੀਆਂ ਪਰਿਵਾਰ ਨੇ ਕਹਿੰਦੇ ਵੀ ਅੱਗੇ ਨਾਲੋਂ ਬਾਬਾ ਜੀ ਹੋਰ ਵਧਾਓ ਹੋਰ ਵਧਾਓ ਪਰ ਲੇਕਨ ਗੱਲ ਤੇ ਇਸ ਗੱਲ ਦੀ ਆ ਵੀ ਹਰ ਗੱਲ ਦੇ ਨਾਲ ਜਿਸ ਤਰ੍ਹਾਂ ਕੋਈ ਚੱਲਦਾ ਪਿਆ ਵਾ ਉਸੇ ਤਰ੍ਹਾਂ ਦਾ ਹੀ ਪੱਲਾ ਵਾਂਗਾ ਚੱਲਦਾ ਪਿਆ ਵਾ ਅਸੀਂ ਦੇਖਦੇ ਆ ਕਿ ਬਹੁਤ ਸਾਰੀ ਜੁਨੀ ਸੰਤਾ ਹੈ ਇਸ ਤਰ੍ਹਾਂ ਦਾ ਜੁੜੀਆਂ ਨੇ ਤੇ Papa ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਲਿਆ ਜੀ ਤੇ ਕਿਸ ਤਰ੍ਹਾਂ ਲੱਗਦਾ ਹੈ ਕਿ ਸੱਤਾ ਦਾ ਪਿਆਰ ਬਹੁਤ ਵਧੀਆ ਲੱਗਦਾ ਜੀ ਦੇਖੋ ਅਸੀਂ ਵੀ ਇਸ ਗੱਲ ਨੂੰ ਮੰਨਦੇ ਆ ਕਿਉਂਕਿ ਜਿਹੜੀ ਵੀ ਕੋਈ ਗੱਲ ਕਹਿ ਕੇ ਜਾਂਦਾ ਉਹਦੀ ਹਰ ਇੱਕ ਦੀ ਪੂਰੀ ਹੁੰਦੀ ਆ ਉਹਦੇ ਕਾਰਨ ਸਾਡੇ ਵੀ ਇੱਜ਼ਤਮਾਨ ਲੋਕ ਕਰਦੇ ਨੇ ਜਾਂ ਬਾਹਰ ਅੰਦਰ ਸੰਗਤ ਜਿੰਨੀ ਹੈਗੀ ਆ ਉਹਨਾਂ ਦੀ ਸਦਕੇ ਸਾਡੇ ਵੀ ਇੱਜ਼ਤਮਾਨ ਇੰਨਾ ਕਰਦੇ ਨੇ ਲੋਕ ਕਸੀ ਬਿਆਨ ਨਹੀਂ ਕਰ ਸਕਦੇ ਆਪਣੇ ਮੂੰਹ ਚ ਕਿਉਂਕਿ ਸਿਰਫ ਰਹਿਮਤ ਹੁਣਾ ਦੀ ਆ ਯਾਰ ਮੇਲੀ ਸਰਕਾਰ ਗੋਸਪਾਗ ਦੀ ਯਾਰ ਰਹਿਮਤ ਹੈ ਜੀ ਹਾਂਜੀ ਹਰ ਦੋ ਸ਼ੰਨੀਆਂ ਦੇ ਵਿੱਚ ਭੰਡਾਰਾ ਤੁਮ ਤਾਂ ਨਮਾਇਆ ਜਾਂਦਾ ਯਾਰ ਮੀਲੇ ਪੀਰ ਦੀ ਸਰਕਾਰ ਗੋਸਪਾਗ ਦੀ ਬਾਰੇ ਤੁਮ ਤਾਂ ਨਮਾਇਆ ਜਾਂਦਾ ਸੱਚੀ ਸਰਕਾਰ ਹੈ ਸੰਤਾਂ ਦੀ ਤੇ ਮਨਾਉਂਦੇ 5 ਸਾਲ ਮਨਾਉਂਦੇ ਤੁਮ ਤਾਮਨਾ 15ਵੀਂ ਸਰ 15ਵਾਂ ਪੰਡਾਰਾ ਹੈ 15ਵੀਂ ਸਰਕਾਰ ਦਾ ਸਰਕਾਰ ਕਿਤਨੀ ਕਿਤਨੀ ਪਈ ਦੀਆਂ ਸੰਗਤਾਂ ਬੜੀ ਬੜੀ ਦੂਰੋਂ ਆਉਂਦੀਆਂ ਨੇ ਵੱਡ ਵੱਡੀ ਦੂਰੋਂ ਸੰਗਤਾਂ ਆਦੀ ਆ ਦੇਖੋ ਦਿਨਾਂ ਨਗਰ ਦਾ ਹਾਲੀ ਨਗਾ ਸਾਰੇ ਗੱਲ ਗਿੰਦਾ ਕਰਦੀਆਂ ਆਂਦੀਆਂ ਆਣ ਕੇ ਤੇ ਆਪਣੇ ਆਪਣੇ ਦੁੱਖ ਸਰੀਰ ਜੋ ਹੁੰਦਾ ਉਹ ਦੱਸਦੀਆਂ ਨੇ ਤੇ ਮਹਾਰਾਜ ਜੀ ਕੱਢਦੇ ਨੇ ਦੀ ਮਨੋਕਾਮਨਾ ਪੂਰੀ ਹੁੰਦੀ ਆ ਸਭ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸਾਰੀ ਗੱਲ ਕਿ ਬਈ ਦੁੱਖ ਵੀ ਘਟਦਾ ਸੁੱਖ ਵੀ ਦਿੰਦਾ ਦੁੱਧ ਪੁੱਤ ਵੀ ਦਿੰਦਾ ਜੋ ਕੁਝ ਵੀ ਮੰਗੋ ਇਹਦੇ ਕੋਲ ਸੱਚੀ ਸਰਕਾਰ ਜਿਹੜੀ ਆ ਸ਼ਾਹਾਂ ਦੀ ਉਹ ਦਿੰਦੀ ਆ ਸੰਤ ਜਿਹੜੇ ਬੜੇ ਤਗੜੇ ਨੇ ਸੰਤਾਂ ਦਾ ਬਹੁਤ ਪਰਪਾਤ ਹੈ ਇਹਨਾਂ ਸੰਤਾਂ ਦੇ ਨਾਲ ਲੱਗ ਕੇ ਤੇ ਇਨਸਾਨ ਤਰ ਜਾਂਦਾ ਇਹਦੇ ਵਿੱਚ ਕੋਈ ਘਾਟਾ ਨਹੀਂ ਕਿਸੇ ਚੀਜ਼ ਦਾ ਜੋ ਅਸੀਂ ਬੜੇ ਚੱਦਿਆਂ ਜੁੜੇ ਜਾਂ ਅੱਜ ਦਿਨ ਜੁੜਿਆ ਤੇ ਜਦੋਂ ਜੇ ਸੱਚੀ ਸਰਕਾਰ ਚੱਲੀ ਤੇ ਬੱਚੇ ਉਦੋਂ ਦੇ ਉਦੋਂ ਪਹਿਲੇ ਸਰਕਾਰ ਜਿਹੜੀ ਸੀ ਇਹਨਾਂ ਦੇ ਪਿਤਾ ਜੀ ਮਾਤ ਪਿਤਾ ਉਹ ਸਰਕਾਰ ਫਿਰ ਇਹਨਾਂ ਨੇ ਜਿਹੜੀ ਮਾਤ ਪਿਤਾ ਦੀ ਨਾ ਬਾਤ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਮਤਲਬ ਬਿੱਲੇ ਆਇਆ ਇੱਕੜਾ ਚੋੜਾ ਮਾਰਾ ਇਹਨੇ ਫਿਰ ਇੱਕੜਾ ਚੋੜਾ ਨਹੀਂ ਦੇ ਕੇ ਤੇ ਤੁਸੀਂ ਨੂੰ ਸਦਾ ਹੀ ਮੰਨਣਾ ਤੁਸੀਂ ਕਿਹਨਾਂ ਸੰਤਾ ਨੂੰ ਹਾਂਜੀ ਸੰਤਾ ਨੂੰ ਕਹਿੰਦੇ ਆਏ ਹੋਈ ਮਹਾਰਾਜ ਹੱਥ ਜੋੜ ਕੇ ਜੋ ਬੇਨਤੀ ਆ ਸਾਰੀ ਸਰਕਾਰ ਸੰਤ ਜਿੰਨੇ ਨੇ ਸਭ ਮਤ ਸੰਤਾਂ ਦੀ ਸੰਗਤ ਆਣ ਕੇ ਇੱਥੇ ਆਂਕੇ ਮੱਥੇ ਦੇ ਕੰਗੁਰੂ ਮਹਾਰਾਜ ਮੰਨਣਾ ਜੋ ਕੋ ਚਾਣ ਉਹ ਹੀ ਦੇਣਗੇ